ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ, ਹਨਾ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ, ਉਹ ਕੁੜਤੇ ਪਜਾਮੇ ਦਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਾਂ, ਕਿਉਂਕਿ ਭਾਰੇ ਨਾਪ ਦਾ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ, ਬਾਈ ਤੁਸੀਂ ਕੁੜਤੇ ਪਜਾਮੇ ਭਾਰੇ ਨਾਪ ਦੀ ਵੀਡੀਓ ਪਾਓ, ਹਨਾ। ਬਲ ਵਾਲਾ ਕੁੜਤਾ ਗਾ। ਤਾਂ ਆਜੋ ਮੈਂ ਤੁਹਾਨੂੰ ਦਿਖਾਉਣਾ ਇਹਦਾ ਨਾਪ ਕਿੰਨਾ ਗਾ। 39.5 ਲੰਬਾਈ ਆ, ਬਾਂਹ ਅੱਧੀ ਆ 10.25, ਤੇ ਜਿਹੜੀ ਬਾਂਹ ਦੀ ਮੂਹਰੀ ਉਹ 15, ਤੀਰਾ 18.5, ਛਾਤੀ 44 ਆ। ਘੇਰਾ ਕੁੜਤੇ ਦਾ ਜਿਹੜਾ ਆਹ ਚੀਜ਼ ਤੋਂ ਮਿਣਿਆ ਕਰੋ, ਕੋਈ ਘੇਰਾ ਜੇ ਮਿਣਨਾ ਹੁੰਦਾ ਨਾ ਇੱਥੋਂ, ਇੱਥੋਂ ਨਹੀਂ ਮਿਣਨਾ, ਕਿਉਂਕਿ ਇੱਥੇ ਮੂਹਰੇ ਬਲ ਪਾਇਆ ਹੁੰਦਾ, ਡੱਬੀ ਬਣੀ ਹੁੰਦੀ ਨਾ। ਤਾਂ ਘੇਰਾ ਨੀਚੇ ਤੋਂ ਮਿਣਨਾ ਕਿੰਨਾ, 28 ਘੇਰਾ। ਫਰੰਟ 9.25, ਆਹ ਚੀਜ਼ ਨੂੰ ਫਰੰਟ ਕਹਿ ਦਿੰਦੇ ਆਪਾਂ, ਇੱਥੋਂ ਲੈ ਕੇ ਫੱਟੇ ਤੋਂ ਜਿਹੜਾ ਕੱਪੜਾ ਹੁੰਦਾ ਇਹਨੂੰ ਫਰੰਟ ਕਹਿੰਦੇ 9.25। ਤੇ ਜਿਹੜਾ ਮੋਢਾ ਬਾਂਹ ਦਾ ਉਹ ਕਿੰਨਾ, 22 ਇੰਚ, 11 ਯਾਨੀ ਕਿ 11 ਦੂਣਾ 22, ਗੀਜੇ 2 ਆ, ਕਾਲਰ 17.5। ਇਸੇ ਤਰ੍ਹਾਂ ਹੀ ਪਜਾਮੇ ਲੰਬਾਈ 39.5 ਹੈ। ਜਿਹੜਾ ਲੱਕ ਆ ਇਹਦੇ ਪਜਾਮੇ ਇਲਾਸਟਿਕ ਪਾਵਾਂਗੇ ਆਪਾਂ, ਉਹ 41.5 ਇੰਚ ਆ। ਪੌਂਚਾ ਜਿਹਨੂੰ ਮੂਹਰੀ ਕਹਿੰਦੇ ਨੇ ਆਪਾਂ, ਉਹ 16 ਇੰਚ ਆ। ਤੇ ਪੱਟ ਆ ਜਿਹੜਾ ਪੂਰਾ 31 ਆ। ਪੂਰਾ ਮਤਲਬ ਕਿ ਕੱਪੜਾ ਹੈ, ਆਪਾਂ ਇਸ ਤਰ੍ਹਾਂ ਜਿਵੇਂ ਮੇਰਾ ਪੱਟ ਮਿਲਿਆ ਆਪਾਂ ਕੱਪੜਾ ਖਿੱਚ ਕੇ ਉਵੇਂ ਪੂਰਾ ਪੂਰਾ ਪੱਟ ਨਹੀਂ, ਦੂਸਰੇ ਤਰ੍ਹਾਂ ਜਿੰਨਾ ਕੱਪੜਾ ਆਪਾਂ ਨੂੰ ਚਾਹੀਦਾ ਪੱਟ ਕਿੰਨਾ, ਉਹ 31 ਇੰਚ ਆ। ਬਾਕੀ ਜੇਕਰ ਨਾਪ ਲੈਣ ਦੀ ਕੋਈ ਸਮੱਸਿਆ ਆਉਂਦੀ ਤਾਂ ਵੀ ਦੱਸ ਦਿਆ ਕਰੋ, ਜਾਂ ਸਮਝ ਨਹੀਂ ਆਉਂਦੀ ਤਾਂ ਵੀ ਦੱਸ ਦਿਆ ਕਰੋ ਬਈ ਆਹ ਚੀਜ਼ ਸਮਝ ਨਹੀਂ ਆਉਂਦੀ, ਅਸੀਂ ਸੂਟ ਕੱਟਣਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਨਹੀਂ ਕਮੈਂਟ ਦਾ ਜਵਾਬ ਤੁਹਾਨੂੰ ਮਿਲਦਾ ਤਾਂ ਤੁਸੀਂ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹ ਤੇ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ, ਹਨਾ। ਤਾਂ ਤੁਹਾਨੂੰ ਤੁਹਾਡੀ ਸਮੱਸਿਆ ਦਾ ਹੱਲ ਮਿਲ ਜੂਗਾ ਜਲਦੀ। ਜਿਵੇਂ ਹੁਣ ਇਹਦਾ ਘੇਰਾ ਹੈਗਾ ਉਹ 28 ਇੰਚ ਆ, 28 ਇੰਚ ਘੇਰਾ ਆਪਣਾ, ਆਪਾਂ ਕਿੰਨਾ ਰੱਖਾਂਗੇ ਇੱਥੋਂ 29 ਇੰਚ, 28 ਤੇ 1 29, ਇੱਥੋਂ ਵੀ ਰੱਖਾਂਗੇ ਆਪਾਂ 29 ਇੰਚ, ਠੀਕ ਹੈ ਜੀ। ਬਾਕੀ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਦੀਆਂ ਜਾਂ ਪਹਿਲਾਂ ਸਿੱਖੀਆਂ ਹੋਈਆਂ, ਮਾੜੇ ਮੋਟੇ ਕੋਈ ਕਮੀ ਪੇਸ਼ੀ ਹੁੰਦੀ ਆ, ਉਹ ਕਮੈਂਟ ਵੱਧ ਕਰਿਆ ਕਰੋ, ਤਾਂ ਕਿ ਆਪਣੇ ਕੋਲੇ ਕੁੜਤੇ ਪਜਾਮੇ ਦਾ ਕੰਮ ਜ਼ਿਆਦਾ ਹੁੰਦਾ ਲੇਡੀ ਸੂਟਾਂ ਨੂੰ, ਤਾਂ ਵੱਧ ਤੋਂ ਵੱਧ ਆਪਾਂ ਵੀਡੀਓ ਪਾ ਦਿਆ ਕਰਾਂਗੇ, ਹਨਾ। ਸਾਨੂੰ ਇਹ ਹੁੰਦਾ ਵੀ ਕੋਈ ਭੈਣ ਸਿੱਖਣਾ ਨਹੀਂ ਚਾਹੁੰਦੀ ਤਾਂ ਉਹ ਵੀਡੀਓ ਘੱਟ ਪਾਉਂਦੇ ਕੁੜਤੇ ਪਜਾਮੇ ਦੀਆਂ। ਫਿਰ ਲੇਡੀ ਸੂਟ ਹੁਣ ਦੀਵਾਲੀ ਕਰਕੇ ਥੋੜ੍ਹਾ ਕੰਮ ਦੀਵਾਲੀ ਤੇ ਖਿੱਚ ਹੁੰਦੀ ਆ ਆਹ ਦਿਨਾਂ ਦੇ ਵਿੱਚ, ਤਾਂ ਜ਼ਿਆਦਾ ਸਾਡੇ ਕੋਲੇ ਕੁੜਤੇ ਪਜਾਮੇ ਹੀ ਬਣਦੇ ਆ। ਹੁਣ ਲੇਡੀ ਸੂਟ ਕੇਰਾਂ ਨਾ ਰੋਕੇ ਹੋਏ ਆ ਕੰਮ ਜ਼ਿਆਦਾ ਹੋਣ ਕਰਕੇ, ਫਿਰ ਉਹ ਵਿੱਚ ਦੀ ਲੋਟ ਨਹੀਂ ਆਉਂਦਾ ਕੰਮ। ਦੀਵਾਲੀ ਤੋਂ ਬਾਅਦ ਫਿਰ ਆਪਾਂ ਉਹ ਵੀ ਸ਼ੁਰੂ ਕਰਦੇ ਹਾਂ ਕੰਟੀਨਿਊ ਜਿਵੇਂ ਪਹਿਲਾਂ ਕਰਦੇ ਸੀਗੇ, ਪਰ ਕੇਰਾਂ ਹਜੇ ਰੋਕਿਆ ਹੋਇਆ ਹੈਗਾ। ਕੋਈ ਇੱਕ ਅੱਧਾ ਬਾਹਲੇ ਜ਼ੋਰ ਪਾਵੇ ਤਾਂ ਉਹਦਾ ਬਣਾ ਦਿੰਦੇ ਹਾਂ, ਨਹੀਂ ਅਜੇ ਰੋਕਿਆ ਹੋਇਆ ਕੰਮ ਲੇਡੀ ਸੂਟਾਂ ਦਾ। ਤੇ ਤਾਂ ਕਰਕੇ ਕਹਿਣਾ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣਾ ਚਾਹੁੰਦੀਆਂ ਜਾਂ ਜਾਣਦੀਆਂ, ਕੋਈ ਮਾੜੀ ਮੋਟੀ ਕਮੀ ਪੇਸ਼ੀ ਹੁੰਦੀ ਆ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਬਾਈ ਅਸੀਂ ਕੁੜਤੇ ਪਜਾਮੇ ਦੀ ਕਾਟ ਸਿੱਖਣੀ ਹੈ, ਹਨਾ। ਹੁਣ ਆਪਾਂ ਇਹਦੇ ਕੋਈ ਫਿਟਿੰਗ ਨਹੀਂ ਕਰਨੀ, ਇੱਥੋਂ ਜਿਵੇਂ ਆਪਾਂ ਬਾਲ ਫੱਟੀ ਵਾਲੇ ਕੁੜਤੇ ਦੇ ਕਰਨੇ ਹੁੰਦੇ, ਸਿਰਫ ਗੋਲਾਈ ਦੇਣੀ ਹੈ। ਇੱਥੋਂ ਬਾਅਦ ਕੱਟ ਕੱਟ ਕੇ ਕੈਂਚੀ ਵਗੈਰਾ ਪੂਰੀ ਵਧੀਆ ਰੱਖਿਆ ਕਰੋ, ਹਨਾ। ਕਿੱਥੋਂ ਮਿਲਦੀ ਹੈ ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਨਾ, ਫੋਨ ਤੇ ਭਾਵੇਂ ਪੁੱਛ ਲਿਆ ਕਰੋ, ਪਰ ਕੈਂਚੀ ਵਧੀਆ ਹੋਣੀ ਲਾਜ਼ਮੀ ਹੈ। ਕੈਂਚੀ ਹੋਈ ਜਾਂ ਕੋਈ ਮਸ਼ੀਨ ਵਗੈਰਾ ਕੁਛ ਵੀ ਹੋਈ, ਫੀਤੇ ਤੋਂ ਲੈ ਕੇ ਹਰ ਇੱਕ ਚੀਜ਼, ਫਿਰ ਹੀ ਕੰਮ ਕਰਨ ਨੂੰ ਜੀ ਕਰਦਾ। ਆਹ ਲਓ, ਹੁਣ ਆਪਾਂ ਨੂੰ ਖੋਲ੍ਹ ਲਿਆ। ਭਾਵੇਂ ਕਿਸੇ ਦਾ ਪੇਟ ਥੋੜ੍ਹਾ ਬਾਹਲਾ ਉਹਦੀ ਗੱਲ ਨਹੀਂ, ਹੁਣ ਜਿਵੇਂ ਇਸ ਭਰਾ ਦਾ ਪੇਟ ਹੈਗਾ ਜਿਹੜਾ ਉਹ 48 ਆ, ਛਾਤੀ 44 ਆ ਪੂਰੀ ਪੂਰੀ, ਢਿੱਡ ਅੱਗੇ ਨੂੰ ਵਧਿਆ ਹੋਇਆ, ਆਪਾਂ ਇਹਨਾਂ ਨੂੰ ਜ਼ਿਆਦਾ ਚੱਕਾਂਗੇ। ਜੇ ਨਹੀਂ ਆਪਾਂ ਚੱਕਾਂਗੇ ਤਾਂ ਫਿਰ ਜਦੋਂ ਖੜਾਂਗੇ ਕੁੜਤਾ ਪਿੱਛੇ ਨੂੰ ਡਿੱਗੂਗਾ। ਆਹ ਇਸ ਤਰ੍ਹਾਂ ਇੰਨਾ ਚੱਕਤਾ ਆਪਾਂ, ਤੁਹਾਨੂੰ ਮਿਣ ਕੇ ਦਿਖਾ ਦਿੰਦਾ ਮੈਂ ਕਿੰਨਾ ਗਾ ਇਹ, ਲਗਭਗ 1.5 ਇੰਚ ਤੋਂ ਇੱਕ ਸੂਤ ਘੱਟ, ਠੀਕ ਆ। ਨਾਰਮਲ ਬੰਦੇ ਜਿਵੇਂ ਮੇਰਾ ਕੁੜਤਾ ਉਹ ਅੱਧਾ ਇੰਚ 0.1 ਬਹੁਤ ਹੁੰਦਾ ਗਾ। ਜੇ ਕਿਸੇ ਦਾ ਪੇਟ ਹੋਰ ਜ਼ਿਆਦਾ ਆਪਾਂ 1.5 1.75 ਤੱਕ ਵੀ ਚੱਕਣਾ ਪੈਂਦਾ ਆਪਾਂ ਨੂੰ, ਠੀਕ ਆ। ਇਹ ਚੀਜ਼ ਦਾ ਇਸ ਤਰ੍ਹਾਂ ਆਹ ਫਾਰਮੂਲਾ ਗਾ। ਲਓ ਜੀ, ਹੁਣ ਆਪਾਂ ਉਸੇ ਤਰ੍ਹਾਂ ਹੀ ਉੱਪਰੋਂ ਨੂੰ ਸਹੀ ਕਰ ਲਿਆ, ਜਿਵੇਂ ਖੋਲ੍ਹਿਆ ਸੀ ਉਹਨੂੰ ਆਪਾਂ ਇੱਕ ਵਾਰੀ ਉਵੇਂ ਬੰਦ ਕਰਾਂਗੇ, ਦੇਖੋ, ਠੀਕ ਆ। ਇਹ ਬਾਕੀ ਜਿਵੇਂ ਕਿਸੇ ਭੈਣ ਨੂੰ ਗੀਜੇ ਲਾਉਣ ਦੀ ਕੋਈ ਦਿੱਕਤ ਆਉਂਦੀ ਹੈ, ਗੀਜਾ ਨਹੀਂ ਲਾਉਣਾ ਆਉਂਦਾ, ਹਨਾ, ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਤੁਹਾਡੀ ਜਿਹੜੀ ਇਹ ਸਮੱਸਿਆ ਉਹ ਹੱਲ ਹੋ ਸਕੇ। ਲਓ ਜੀ, ਹੁਣ ਜਿਹੜਾ ਮੋਢਾ ਰੱਖਣਾ ਆਪਾਂ ਉਹ ਕਿੰਨਾ ਰੱਖਾਂਗੇ? 9 ਇੰਚ, ਇੱਥੋਂ ਨੀਚੇ ਨੂੰ ਥੱਲੇ ਨੂੰ 9। ਇੱਧਰੋਂ ਜਿਵੇਂ ਆਪਾਂ ਦੂਜੇ ਕੁੜਤੇ ਫੱਟੀ ਵਾਲੇ ਰੱਖਦੇ ਹੁੰਦੇ ਹਾਂ, ਜਿਵੇਂ ਤੀਰਾ 18.5 ਇਸ ਭਰਾ ਦਾ, ਆਪਾਂ 19.5 ਰੱਖਣਾ ਹਨਾ, ਪਰ ਇਹਦੇ ਕਿੰਨਾ ਰੱਖਣਾ ਆਪਾਂ? 4 ਇੰਚ ਵੱਧ। 18.5 ਦੇ 4 ਕਿੰਨੇ ਹੁੰਦੇ ਆ? 22.5, ਯਾਨੀ ਕਿ 11.25 ਹਲ। ਦੁਬਾਰੇ ਫੇਰ ਦੱਸਦੇ ਆ, ਜੇ ਫੱਟੀ ਵਾਲਾ ਹੁੰਦਾ ਤਾਂ 1 ਇੰਚ ਵੱਧ, ਬਾਲ ਵਾਲਾ ਹੁੰਦਾ ਤਾਂ 4 ਇੰਚ ਵੱਧ, ਉਹਦੇ ਵਿੱਚ ਨਹੀਂ ਕੋਈ ਮਾਰਜਨ ਹੋਣੀ। 18.5 4 22.5। ਵੀਡੀਓ ਭਾਵੇਂ ਰੋਕ ਰੋਕ ਕੇ ਦੇਖ ਲਿਆ ਕਰੋ। ਅੱਜ ਵੀ ਇੱਕ ਭੈਣ ਦਾ ਫੋਨ ਆ ਰਿਹਾ ਸੁਬਾਹ, ਬਾਈ ਕੁੜਤਾ ਇੱਥੋਂ ਭੀੜਾ ਹੋ ਗਿਆ। ਤਾਂ ਤੁਸੀਂ ਜਦੋਂ ਧਿਆਨ ਨਹੀਂ ਰੱਖਦੇ, ਕੱਟਣ ਵੇਲੇ ਕਾਹਲੀ ਕਰਦੇ ਹੋ, ਸੋਚ ਕੇ ਇੱਕ ਵਾਰੀ ਵੀਡੀਓ ਫੇਰ ਮੋੜ ਕੇ ਦੇਖ ਲਿਓ ਵੀ ਕਿਤੇ ਕੋਈ ਮੈਂ ਗਲਤ ਤਾਂ ਨਹੀਂ ਕੱਟ ਰਹੀ ਜਾਂ ਕੱਟ ਰਿਹਾ, ਹਨਾ। ਤਾਂ ਦੁਬਾਰੇ ਵੀਡੀਓ ਦੇਖ ਲਿਆ ਕਰੋ, ਕਿਉਂਕਿ ਦੋਨੇ ਕੁੜਤਿਆਂ ਦਾ ਆਪਸ ਦੇ ਵਿੱਚ ਦਿਨ ਰਾਤ ਦਾ ਹੀ ਫਰਕ ਹੁੰਦਾ ਇਹਨਾਂ ਦਾ ਕਟਾਈ ਦਾ। ਇੱਥੋਂ ਹੁਣ ਆਪਾਂ ਜਿਹੜਾ ਗੀਜਾ ਨਿਸ਼ਾਨ ਲਾਉਣਾ ਇਸ ਭਰਾ ਦੇ, ਢਿੱਡ ਇੱਥੋਂ ਐ ਆ ਵਧਿਆ ਹੁੰਦਾ ਨਾ ਜਦੋਂ, ਫਿਰ ਆ ਗੀਜੇ ਤਾਹਾਂ ਚੱਕੇ ਜਾਂਦੇ, ਇਹਦੇ 'ਚ ਲਾਵਾਂਗੇ ਆਪਾਂ 16 ਇੰਚ ਤੇ ਨਿਸ਼ਾਨ ਇੱਥੋਂ ਥੱਲੇ ਨੂੰ 16, ਥੱਲੇ ਫੀਤਾ ਕੱਢ ਲਿਆ। ਹੁਣ ਆਪਾਂ ਇੱਥੇ ਆ ਕੇ 15 ਤੇ 15, 12 ਤੇ ਫਿਰ 5 ਇੰਚ, ਯਾਨੀ ਕਿ ਆਹ ਨਿਸ਼ਾਨ ਹੋ ਗਿਆ 3 ਇੰਚ ਦਾ, ਮੂੰਹ 7 ਇੰਚ ਦਾ ਗੀਜਿਆਂ ਦਾ, ਠੀਕ ਆ। ਕੋਈ ਫਿਟਿੰਗ ਨਹੀਂ ਕਰਨੀ ਬਾਲਾਂ ਵਾਲਾ ਕੁੜਤਾ, ਵਾਰ-ਵਾਰ ਦੱਸ ਰਿਹਾ, ਬਾਲ ਵਾਲੇ ਕੁੜਤੇ ਦੀ ਇਹੀ ਉਹ ਹੁੰਦਾ ਵੀ ਕੋਈ ਫਿਟਿੰਗ ਨਹੀਂ ਕਰਨੀ, ਖੁੱਲ੍ਹਾ ਡੁੱਲ੍ਹਾ ਹੀ ਹੁੰਦਾ। ਲਓ ਜੀ, ਗੀਜੇ ਦੋਨੇ ਪਾਸੇ ਇਹਦੇ, ਤਾਂ ਕਰਕੇ ਆਪਾਂ ਸਾਰੇ ਲੜਾਂ ਤੇ ਹੀ ਟੱਕ ਲਾਵਾਂਗੇ। ਇੱਥੋਂ ਆਪਾਂ ਤਿਰਛਾ ਕੱਟਣਾ ਹੈ, ਹਾਂ, ਇਸ ਤਰ੍ਹਾਂ ਦੀ ਕਾਟ ਤਿਰਛੀ ਰੱਖਣੀ ਆ। ਦੇਖੋ, ਇੱਥੇ ਟੱਕ ਲਾ ਕੇ ਇੱਕ ਐਵੇਂ ਪੋਲੇ ਜਿਹੇ ਹੱਥ ਨਾਲ ਇਹਨੂੰ ਐਂ ਧਰ ਲੈਣਾ। ਇਧਰੋਂ ਕੁੰਡਾ ਕੱਟ ਦਿਆਂਗੇ ਆਪਾਂ। ਦੂਜੇ ਫੱਟੀ ਵਾਲੇ ਕੁੜਤੇ ਨੂੰ ਇਹ ਹੋਰ ਵੀ ਸੌਖਾ ਹੁੰਦਾ, ਨਾ ਇਹਦੇ ਕੋਈ ਫਿਟਿੰਗ ਦਾ ਚੱਕਰ ਪਵੇ ਹਨਾ, ਨਾ ਕੋਈ ਗੋਲਾਈ ਦੇਣੀ ਹੈ, ਕੁਛ ਨਹੀਂ ਕਰਨਾ ਗਾ, ਜਮਾਂ ਸੌਖਾ ਹੁੰਦਾ ਇਹ ਦੂਸਰੇ ਕੁੜਤੇ ਨੂੰ ਫੱਟੀ ਵਾਲੇ ਨੂੰ, ਤੇ ਲਾਹੁਣਾ ਪਾਉਣਾ ਵੀ ਸੌਖਾ ਹੈਗਾ। ਜ਼ਿਆਦੇ ਹੁਣ ਬਜ਼ੁਰਗ ਪਾਉਣ ਲੱਗ ਗਏ, ਪਹਿਲਾਂ ਆਮ ਹੀ ਸਾਰੇ ਇਹੀ ਪਾਉਂਦੇ ਸੀਗੇ। ਹੁਣ ਕੁਛ ਟਾਈਮ ਦਾ ਜਿਵੇਂ ਆਪਾਂ ਮੁਕਤਸਰੀ ਕੁੜਤਾ ਕਹਿੰਦੇ ਫੱਟੀ ਵਾਲੇ ਨੂੰ, ਇਹ ਚੀਜ਼ ਚੱਲ ਹੁਣ ਕਰਕੇ ਇਹ ਕੁੜਤੇ ਬਹੁਤ ਘਟ ਗਈ, ਪਰ ਇਹ ਲਾਹੁਣਾ ਪਾਉਣਾ ਸਿਆਣੇ ਬੰਦੇ ਬਹੁਤ ਸੌਖਾ ਹੈਗਾ ਹਨਾ। ਲਓ ਜੀ, ਇੱਥੇ ਆਪਾਂ ਇੱਕ ਲੜ ਚੱਕਾਂਗੇ, ਹਾਂ, ਇੱਥੋਂ ਅੱਧਾ ਇੰਚ ਪੁਆਇੰਟ 1 ਸੂਤ ਨੇੜੇ ਕਰਕੇ ਦਿਖਾ ਦਿਓ, ਅੱਧਾ ਇੰਚ ਪੁਆਇੰਟ 1। ਜੇ ਕਿਸੇ ਦੇ ਪੁੱਠ ਸਿੱਧਾ ਉਹ ਆਹੀ ਕਾਟ ਕੱਟਣੀ, ਸਿੱਧਾ ਪਾਸਾ ਬਾਹਰ ਰੱਖਣਾ ਉਹਨਾਂ ਨੇ। ਜੇ ਕੱਪੜੇ ਦੇ ਵਿੱਚ ਪੁੱਠ ਸਿੱਧਾ ਨਾ, ਬਲ ਵਾਲੇ ਦੇ ਵਿੱਚ ਜੇ ਤੁਸੀਂ ਪੁੱਠਾ ਗਲਤ ਕੱਟਤਾ ਤਾਂ ਫੱਟੀ ਪੁੱਠੇ ਪਾਸੇ ਆ ਜਾਊਗੀ। ਭਾਵੇਂ ਮੈਨੂੰ ਫੋਨ ਲਾ ਕੇ ਪੁੱਛ ਲਿਆ ਕਰੋ। ਪੁੱਠ ਸਿੱਧਾ ਵਾਲਾ ਕੱਪੜਾ ਬਈ ਅਸੀਂ ਕੱਟਣ ਲੱਗੇ ਆ, ਬਾਂਹ ਦਾ ਤਾਂ ਪੁੱਛਣਾ ਹੀ ਪੁੱਛਣਾ ਤੁਸੀਂ, ਠੀਕ ਆ। ਬਾਕੀ ਆਪਣੇ ਜਿਹੜੀ YouTube ਵਾਲੇ ਚੈਨਲ ਦੇ ਉੱਪਰ ਵੀਡੀਓ ਪਾਈ ਹੋਈ ਹੈ ਬਾਂਹ ਦੀ ਪੁੱਠ ਸਿੱਧੇ ਵਾਲੀ ਦੀ, ਜੇ ਕਿਸੇ ਭੈਣ ਨੂੰ ਨਹੀਂ ਆਉਂਦੀ ਹੁੰਦੀ ਤਾਂ ਉਹ ਮੇਰੇ ਤੋਂ ਮੰਗਵਾ ਲਿਆ ਕਰੋ ਵੀਡੀਓ। ਲਓ ਜੀ, ਹੁਣ ਆਪਾਂ ਜਿੱਥੇ ਤੀਰਾ ਲੱਗੂਗਾ ਉੱਥੋਂ ਕੱਟਾਂਗੇ ਆਪਾਂ 1.25 ਇੰਚ ਪੁਆਇੰਟ 1 ਇੱਥੋਂ। ਹਾਂ, 1.25 ਇੰਚ ਪੁਆਇੰਟ 1 ਆਹ ਵਾਲਾ ਕੱਪੜਾ। ਇੱਕ ਟੱਕ ਇੱਥੇ ਲਾਵਾਂਗੇ ਆਪਾਂ, ਇੱਕ ਟੱਕ ਇਹਦੇ ਵਿਚਾਲੇ ਲਾਉਣਾ ਹੁੰਦਾ ਇਹ ਇੱਥੇ ਵੀ, ਇੱਧਰ ਵੀ ਓਨੇ ਕੱਪੜਾ ਵੱਜ, ਇੱਧਰ ਵੀ ਓਨੇ, ਠੀਕ ਆ। ਇੱਥੇ ਇੱਧਰ ਵਲ ਪੈਣਗੇ, ਇੱਕ ਤੁਹਾਡੇ ਕੰਨੋਂ ਪਊਗਾ ਇੱਧਰੋਂ, ਇੱਕ ਮੇਰੇ ਕੰਨੋਂ ਪੈ ਜਾਊਗਾ। ਇਹਨੂੰ ਸਾਈਡ ਤੇ ਕਰਤਾ ਆਪਾਂ। ਲਓ, ਹੁਣ ਆਪਾਂ ਇਹਦਾ ਗਲਾ ਕੱਟਦੇ ਹਾਂ ਇੱਧਰੋਂ। ਜਿਹੜਾ ਕਾਲਰ ਲਾਉਣਾ ਉਹ 17.5 ਹਨਾ, ਗਲਾ ਮਿਣ ਕੇ ਰੱਖਿਆ ਕਰੋ, ਮੈਂ ਵਾਰ-ਵਾਰ ਕਹਿਣਾ ਹੁੰਦਾ ਇੱਥੋਂ। 2.5 ਇੰਚ, ਇੱਧਰ ਨੂੰ 2.5 ਇੰਚ, ਥੱਲੇ ਨੂੰ ਕਿੰਨਾ ਰੱਖਾਂਗੇ ਆਪਾਂ? 3 ਇੰਚ, 3 ਇੰਚ ਪੁਆਇੰਟ 1 ਸੂਤ। ਇੱਥੋਂ ਬਿਲਕੁਲ ਆਪਾਂ ਨੇ ਐਵੇਂ ਕੱਟਣਾ ਤਿਰਛਾ। ਹਾਂ, ਤਿਰਛਾ ਕੱਟ ਲੈਣਾ ਹੁਣ ਆਪਾਂ। ਹਾਂ, ਆ ਨੀਚੇ ਲੜ ਮੈਨੂੰ ਦਿਸ ਰਿਹਾ, ਤੁਹਾਨੂੰ ਨਹੀਂ ਦਿਸਦਾ ਹੋਣਾ ਇੱਧਰੋਂ ਨਾ ਕੈਮਰੇ ਦੇ ਵਿੱਚ ਦੀ। ਇਸ ਜਗ੍ਹਾ ਤੋਂ ਆਪਾਂ ਇਹਦਾ ਫਰੰਟ ਚੈੱਕ ਕਰਾਂਗੇ ਕਿੰਨਾ ਹੈ। ਜਿਹੜਾ ਫਰੰਟ ਆ ਉਹ 9.25 ਇੰਚ ਇੱਥੋਂ ਇੰਨਾ 9.25 ਆ ਤਾਂ ਆਪਾਂ 9.25 ਹੀ ਰੱਖਾਂਗੇ, ਕਿਉਂਕਿ ਬਟਨ ਟੇਕ ਲੱਗ ਜੂ ਉਨੀ ਜਿੰਨੀ ਆਪਾਂ ਗੋਲਾਈ ਪਾਵਾਂਗੇ ਇਸ ਜਗ੍ਹਾ ਤੋਂ। ਤੇ ਇੱਥੋਂ ਜਿਹੜੀ ਢਾਲ ਦੇਵਾਂਗੇ ਆਪਾਂ ਉਹ 1.5 1.75 ਇੰਚ ਦੀ ਦੇ ਦਿਆਂਗੇ ਇਹਨਾਂ ਦੀ।
ਪੂਰਾ ਜਦੋਂ ਕਟਾਈ ਕਰਨੀ, ਪੂਰਾ ਸਫਾਈ ਨਾਲ ਕੱਲੀ ਕੱਲੀ ਚੀਜ਼ ਮਿਣ ਕੇ। ਹਾਂ, ਜਿਹੜੀ ਆਹ ਚੀਜ਼ ਆ, ਇਹਦੇ ਵਿੱਚ ਆਹ ਲੀਰ ਵੀ ਪੈ ਜਾਂਦੀ ਆ, ਜਿਹੜੀਆਂ ਭੈਣਾਂ ਕੱਪੜੇ ਸਿਉਂਦੀਆਂ ਜਾਂ ਕੋਈ ਭਰਾ ਹਨਾ। ਤੇ ਜੇ ਤੁਸੀਂ ਪੇਸਟਿੰਗ ਬੁਕਰਮ ਪਾਉਣੀ ਹੈ ਇਹਦੇ ਵਿੱਚ, ਉਹ ਵੀ ਪੈ ਜਾਂਦੀ ਹੈ। ਠੀਕ ਆ। ਜਿਹੜੀਆਂ ਭੈਣਾਂ ਕੋਈ ਫੱਟੀ ਵਗੈਰਾ ਨਹੀਂ ਬਣਾਉਣੀ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਤਾਂ ਕਿ ਜਦੋਂ ਅਸੀਂ ਇਹ ਫੱਟੀ ਬਣਾਵਾਂਗੇ ਉਦੋਂ ਇਹਦੀ ਛੋਟੀ ਜਿਹੀ ਵੀਡੀਓ ਬਣਾ ਕੇ ਇੱਕ ਪਾ ਦਿਆਂਗੇ ਨਾਲ ਨਾਲ, ਹਨਾ। ਹਾਂ, ਇੱਥੋਂ ਆਪਾਂ ਚੰਗੀ ਤਰ੍ਹਾਂ ਸਹੀ ਕਰ ਲਾਂਗੇ। ਹੁਣ ਜਿਹੜੇ ਆਪਾਂ ਇੱਥੋਂ ਸ਼ੇਪ ਦੇਵਾਂਗੇ ਇਹਨੂੰ, ਹਨਾ, ਛਾਂਟ ਕਹਿ ਦੇਣੋ ਤੁਸੀਂ, ਇਹ ਇਸ ਤਰ੍ਹਾਂ। ਇਹ ਕਿਉਂ ਦੇਵਾਂਗੇ? ਤਾਂ ਕਿ ਮੂਹਰੇ ਜਦੋਂ ਕੁੜਤਾ ਪਾਇਆ ਹੋਊਗਾ, ਵਲ ਵਗੈਰਾ ਨਾ ਪੈਣ, ਇੱਥੇ ਸਾਫ਼ ਰਵੇ ਇੱਥੋਂ। ਜੇ ਆਪਾਂ ਇਹ ਕੱਪੜਾ ਸਾਰਾ ਰੱਖਤਾ, ਫਿਰ ਇੱਥੇ ਵਲ ਪੈਣੀ ਹੈ। ਠੀਕ ਹੈ ਜੀ। ਆਹ ਕੱਪੜਾ ਆਪਾਂ ਵਿੱਚ ਰੱਖ ਦਿਆਂਗੇ। ਜੇ ਇਹ ਪਾਉਣਾ ਹੋਇਆ ਤਾਂ ਇਹ ਵੀ ਪਾ ਕੇ ਤੁਹਾਨੂੰ ਦਿਖਾ ਦਿਆਂਗੇ, ਜੇ ਵਿੱਚ ਪੇਸਟਿੰਗ ਬੁਕਰਮ ਪਾਉਣੀ ਉਹ ਵੀ ਪਾ ਕੇ ਦਿਖਾ ਦਿਆਂਗੇ। ਠੀਕ ਆ। ਹੁਣ ਜਿਹੜਾ ਆਪਣੇ ਕੋਲ ਕੱਪੜਾ ਬਚਿਆ, ਉਹ ਆਪਾਂ ਸਾਰਾ ਦੂਹਰਾ ਕਰ ਲਾਂਗੇ, ਜਿਹੜੀ ਅੱਧੀ ਬਾਂਹ ਉਹ ਬਾਅਦ ਚ ਕੱਟ ਲਾਂਗੇ। ਪਜਾਮੇ ਦੀ ਲੰਬਾਈ ਹੈ ਜਿਹੜੀ ਇਹਨਾਂ ਦੀ, ਉਹ 39.5 ਇੰਚ ਆ। ਮੂਹਰੀ ਜਿਹੜੀ ਹੈਗੀ ਆ ਉਹ 8 ਇੰਚ ਆ, ਯਾਨੀ ਕਿ 16 ਇੰਚ ਆ, ਤੇ ਪੱਟ ਹੈਗਾ 31 ਇੰਚ ਤਿਆਰ। ਸਾਰਾ ਕੱਪੜਾ ਆਪਾਂ ਦੂਹਰਾ ਕਰ ਲਿਆ। ਚਿੱਟੇ ਕੁੜਤੇ ਪਜਾਮੇ ਦੇ ਆਉਣ ਜਾਣ ਦੇ ਲਾਜ਼ਮੀ ਤਰਪਾਈ ਰੱਖਿਆ ਕਰੋ, ਸੋਹਣਾ ਲੱਗਦਾ। ਜਿਹੜੇ ਕੰਮ ਧੰਦੇ 'ਚ ਕਹਿ ਕੇ ਸਿਉਣ ਮਾਰਦੇ ਹਨ, ਉਹਨੇ ਮਾਰ ਦਿਆ ਕਰੋ। ਬਾਕੀ ਵੀ ਜੇ ਕੋਈ ਭਰਾ ਸ਼ੌਂਕ ਨਾਲ ਕੱਪੜੇ ਬਣਵਾਉਂਦਾ ਨਾ, ਤਾਂ ਤਰਪਾਈ ਲਾਜ਼ਮੀ ਕਰਿਆ ਕਰੋ, ਸਫਾਈ ਆਉਂਦੀ ਉਹਦੇ ਨਾਲ। ਲਓ ਜੀ। ਹੁਣ ਆਪਾਂ ਜਿਹੜੀ ਕਾਣ ਕੱਢਣ ਵਾਲੀ ਫੱਟੀ ਹੁੰਦੀ ਹੈ, ਪਹਿਲਾਂ ਉਹ ਲਾਵਾਂਗੇ ਜੀ। ਬਿਲਕੁਲ ਸਿੱਧੀ ਨਿਸ਼ਾਨੀ ਲਾਵਾਂਗੇ ਇੱਥੋਂ। ਹਾਂ, ਬਿਲਕੁਲ ਸਿੱਧੀ ਲਾ ਲਈ। ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੀ ਢਾਲ ਪਾਵਾਂਗੇ। ਹਾਂ। ਭਾਵੇਂ ਤੁਸੀਂ ਨਾਲਾ ਪਾਉਣਾ ਜਾਂ ਇਲਾਸਟਿਕ, ਉਹਦੀ ਨਹੀਂ ਕੋਈ ਚੱਕਰ ਹੁੰਦਾ। ਇੱਥੋਂ ਤੁਸੀਂ ਬਸ 2 ਇੰਚ ਛੱਡ ਲੈਣਾ, 2 ਇੰਚ। ਉਸ ਤੋਂ ਬਾਅਦ ਜਿਹੜੀ ਲੰਬਾਈ ਆ ਉਹ 39.5 ਇੰਚ, ਹਾਂ, 39.5 ਤੇ 2.5 ਇੰਚ ਵੱਧ ਤਰਪਾਈ ਦਾ, 39.5, 40.5, 41.5 ਤੇ 42। ਹਾਂ, 2.5 ਇੰਚ ਹੋ ਗਿਆ ਨਾ ਪੂਰਾ। ਜਿਹੜੀ ਝੋਲੀ ਹੈ ਇਹਨਾਂ ਦੀ, ਉਹ ਅਗਲੀ ਝੋਲੀ 12 ਇੰਚ ਆ, ਆਪਾਂ ਇੱਥੋਂ ਰੱਖਾਂਗੇ 13 ਇੰਚ, ਪੁਆਇੰਟ 1 ਸੂਤ। ਠੀਕ ਆ। ਅਗਲੀ ਝੋਲੀ 12 ਤੇ ਬੈਕ ਝੋਲੀ ਹੈਗੀ 15 ਇੰਚ। ਉਸੇ ਤਰ੍ਹਾਂ ਹੀ ਆਪਾਂ ਇਹਦੇ ਨਿਸ਼ਾਨ ਲਾਵਾਂਗੇ। ਆਹ ਜਿਹੜੀਆਂ ਭੈਣਾਂ ਨੂੰ ਝੋਲੀ ਜਾਂ ਤੁਸੀਂ ਆਸਣ ਕਹੇ ਨੂੰ ਨਹੀਂ ਪਤਾ ਲੱਗਦਾ ਨਾ, ਦੁਬਾਰੇ ਭਾਵੇਂ ਪੁੱਛ ਲਿਆ ਕਰੋ ਗਲਤ ਕੱਟਣ ਦੇ ਨਾਲੋਂ। ਬਾਕੀ ਮੈਂ ਬਹੁਤ ਸਾਰੇ ਫਾਰਮੂਲੇ ਦੇ ਦੱਸੇ ਹੋਏ ਆ ਵੀ ਝੋਲੀ ਕਿਵੇਂ ਕੱਢਣੀ ਹੈ, ਕਿਸੇ ਦੀ ਕਿਵੇਂ ਕੱਢਣੀ ਹੈ। ਸਾਰਿਆਂ ਦਾ ਤਰੀਕਾ ਵੱਖਰਾ ਵੱਖਰਾ ਹੁੰਦਾ ਹੈਗਾ। ਝੋਲੀ ਕਿਸੇ ਦੇ ਆਪ ਨੂੰ ਵੱਡੀ ਰੱਖਣੀ ਪੈਂਦੀ, ਕਿਸੇ ਦੀ ਛੋਟੀ ਰੱਖਣੀ ਪੈਂਦੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਆਹ ਲਓ, ਪੱਟ ਹੈਗਾ 31, ਯਾਨੀ ਕਿ 15.5, ਆਪਾਂ ਕਿੰਨਾ ਰੱਖਿਆ? 15 ਪੂਰਾ। ਬੈਕ ਤੋਂ ਆਪਾਂ ਵੱਧ ਪਾ ਦਿਆਂਗੇ ਉਹ ਜਿਹਾ। ਆਹ ਲਓ, ਇੱਥੋਂ ਆਪਾਂ 2 ਇੰਚ ਘੱਟ ਕਰ ਲਿਆ ਪੱਟ ਤੋਂ। ਆਹ ਕਿੰਨਾ ਕੱਪੜਾ ਬਚ ਗਿਆ ਆਪਣੇ ਕੋਲ? 13.5। ਇੱਥੋਂ ਵੀ ਰੱਖਾਂਗੇ ਆਪਾਂ 13.5। ਆਹ ਨਿਸ਼ਾਨ ਆਪਣੇ ਚੱਕਣ ਵਾਲੇ ਰਹਿ ਗਏ ਸੀ ਲੰਬਾਈ ਵਾਲੇ, ਇੱਕ ਵਾਰੀ ਚੱਕ ਕੇ ਇਸ ਤਰ੍ਹਾਂ। ਜੇਕਰ ਸਮਝ ਲੱਗਦੀ ਆ ਹਨਾ ਮੇਰੀ ਗੱਲ ਦੀ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਜੇ ਕੁਝ ਨਹੀਂ ਪੱਲੇ ਪੈਂਦਾ ਤਾਂ ਵੀ ਦੱਸ ਦਿਆ ਕਰੋ, ਤਾਂ ਕਿ ਆਪਾਂ ਹੋਰ ਵੀ ਬਰੀਕੀ ਨਾਲ ਸਮਝਾ ਸਕੀਏ ਹਨਾ। ਕਈ ਚੀਜ਼ਾਂ ਦੀ ਨਹੀਂ ਸਮਝ ਲੱਗਦੀ ਹੁੰਦੀ, ਤਾਂ ਕਿਸੇ ਭੈਣ ਨੇ ਜਾਂ ਭਰਾ ਨੇ ਸੰਗਣਾ ਨਹੀਂ ਵੀ ਬਾਈ ਸਾਨੂੰ ਇਹਦਾ ਨਹੀਂ ਪਤਾ ਲੱਗਦਾ ਵੀ ਇਹ ਤੁਸੀਂ ਕਿਵੇਂ ਕੱਟਿਆ। ਆਹ ਲਓ, ਹੁਣ ਆਪਾਂ ਫੱਟੀ ਸਾਈਡ ਤੇ ਰੱਖ ਦਾਂਗੇ। ਇੱਥੋਂ ਜਿੰਨਾ ਹੁੰਦਾ, ਜੇ ਤਾਂ ਆਪਣੇ ਕੋਲ ਕੱਪੜਾ ਵਾਧੂ ਹੋਵੇ, ਜਿਵੇਂ ਆਹ ਦੇਖੋ 13.5 ਨਾ, ਜੇ ਤਾਂ ਕੱਪੜਾ ਵਾਧੂ ਹੋਵੇ ਫਿਰ ਤਾਂ 15.5 ਹੀ ਰੱਖ ਲਈ, ਜੇ ਕੱਪੜਾ ਘੱਟ ਹੋਵੇ ਤਾਂ ਫਿਰ ਆਪਾਂ ਨੇ ਕਿਰਸ ਨਾਲ ਕੱਟ ਲੈਣਾ। ਆਹ ਲਓ, ਹੁਣ ਆਪਾਂ 14 ਰੱਖਾਂਗੇ ਇੱਥੋਂ ਨੂੰ। 14 ਦਾ ਅੱਧ ਕਿੰਨਾ ਬਣ ਗਿਆ? 7। ਮੂਹਰੀ ਕਿੰਨੀ ਆ? 16, ਯਾਨੀ ਕਿ 8। 8 ਦਾ ਹੋ ਗਿਆ, ਆਹ ਲਓ 4 ਇੱਧਰ ਤੇ 4 ਇੱਧਰ, 8 ਦਾ ਹੋ ਗਿਆ 16, ਆ ਸੌਰੀ 8 ਦਾ ਹੋ ਗਿਆ ਅੱਧ 4। ਆਹ ਲਓ, ਇੱਥੋਂ ਆਪਣਾ 4 ਇੰਚ ਉੱਧਰ ਹੋ ਗਿਆ, 4 ਇੰਚ ਹੀ ਉੱਧਰ ਹੋ ਗਿਆ। ਹੁਣ ਆਪਾਂ ਪੈਂਟ ਕੱਟਣ ਵਾਲੀ ਫੱਟੀ ਦੇ ਨਾਲ ਨਿਸ਼ਾਨ ਚੱਕਾਂਗੇ ਜੀ। ਆਹ ਲਓ, ਇੱਥੋਂ ਸਿੱਧਾ ਧਰ ਕੇ ਬਿਲਕੁਲ ਸਿੱਧਾ ਨਿਸ਼ਾਨ ਲਾਉਣਾ। ਭਾਵੇਂ ਤੁਸੀਂ ਫੱਟੀ ਨਾਲ ਵੀ ਲਾ ਸਕਦੇ, ਦੂਜੀ ਨਾਲ ਜਿਹੜੀ ਆਪਾਂ ਰੱਖੀ ਆ, ਭਾਵੇਂ ਇਸ ਨਾਲ ਲਾ ਲਿਆ ਕਰੋ। ਇਹ ਇੰਨੀ ਫੱਟੀ ਨਹੀਂ ਸਿੱਧੀ ਹੁੰਦੀ ਹੈ ਬਿਲਕੁਲ, ਤਾਂ ਕਰਕੇ ਮੈਂ ਇਹਦੇ ਨਾਲ ਲਾ ਲੈਂਦਾ। ਲਓ ਜੀ, ਬਾਕੀ ਜੇ ਕਿਸੇ ਭੈਣ ਦੇ ਮਨ 'ਚ ਸਵਾਲ ਹੁੰਦਾ ਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਲਾਜ਼ਮੀ ਦੱਸਿਆ ਕਰੋ। ਤੁਹਾਡੇ ਇੱਕ ਕਮੈਂਟ ਨਾਲ ਹੋਰ ਭੈਣਾਂ ਨੂੰ ਵੀ ਜਾਣਕਾਰੀ ਉਹ ਮਿਲ ਜਾਂਦੀ। ਤਕਰੀਬਨ ਆਪਣੇ ਸਾਰੇ ਦਿਮਾਗ 'ਚ ਸੇਮ ਜਿਹੇ ਸਵਾਲ ਹੁੰਦੇ ਆ ਹਨਾ, ਤਾਂ ਸੰਗਿਆ ਨਾ ਕਰੋ ਵੀ ਦੱਸ ਦਿਆ ਕਰੋ ਖੁੱਲ੍ਹ ਕੇ, ਬਾਈ ਆਹ ਚੀਜ਼ ਦੀ ਸਾਨੂੰ ਆਹ ਸਮੱਸਿਆ ਆਉਂਦੀ ਹੈ, ਕਫ ਚੜਾਉਣ 'ਚ ਆਉਂਦੀ ਆ, ਗੀਝਾ ਲਾਉਣ 'ਚ ਆਉਂਦੀ ਆ ਹਨਾ, ਜਾਂ ਕਲਰ ਬਣਾਉਣ 'ਚ ਆਉਂਦੀ ਆ। ਤਾਂ ਤੁਸੀਂ ਉਹ ਚੀਜ਼ ਜਦੋਂ ਦੱਸੋਗੇ ਨਹੀਂ, ਫਿਰ ਓਨਾ ਚਿਰ ਮੈਨੂੰ ਪਤਾ ਨਹੀਂ ਲੱਗਦਾ ਹਨਾ। ਮੈਨੂੰ ਤਾਂ ਇਹ ਹੁੰਦਾ ਤੁਹਾਨੂੰ ਕੰਮ ਆਉਂਦਾ ਗਾ। ਤੁਸੀਂ ਕਮੈਂਟ ਕਰਨ ਲੱਗੇ ਸੰਗਿਆ ਨਾ ਕਰੋ ਵੀ ਹਨਾ ਲੋਕ ਕੀ ਦੇਖਣਗੇ ਜਾਂ ਕੀ ਸੋਚਣਗੇ, ਕੁਛ ਨਹੀਂ ਹੁੰਦਾ ਗਾ। ਜਿੰਨਾ ਚਿਰ ਆਪਾਂ ਕਿਸੇ ਨੂੰ ਪੁੱਛਾਂ ਦੱਸਾਂਗੇ ਓਨਾ ਚਿਰ ਪਤਾ ਨਹੀਂ ਲੱਗਦਾ ਗਾ। ਲਓ ਜੀ, ਹੁਣ ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਹਾਂ। ਇੱਧਰ ਨਿਸ਼ਾਨ ਦੇ ਉੱਪਰ ਉੱਪਰ ਦੀ ਇਹ ਹਾਂ।
ਹੁਣ ਆਪਾਂ ਆਹ ਚੀਜ਼ ਦਾ ਧਿਆਨ ਰੱਖਣਾ ਵੀ ਮੈਂ ਪਾਸਾ ਨਾ ਘੁਮਾਊਂਗਾ। ਦੇਖੋ ਜੀ, ਇੱਧਰਲਾ ਪਾਸਾ ਇੱਧਰ ਲੈ ਕੇ ਜਾਊਂਗਾ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਉਹ ਜ਼ਰੂਰ ਧਿਆਨ ਨਾਲ ਵੀਡੀਓ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਕਿਉਂਕਿ ਕਈ ਭੈਣਾਂ ਕੋਲੇ ਕਦੋਂ ਵੀਡੀਓ ਪਹੁੰਚਦੀ, ਕਈ ਭੈਣਾਂ ਕੋਲੇ ਕਦੋਂ ਵੀਡੀਓ ਪਹੁੰਚਦੀ। ਜਦੋਂ ਵੀ ਤੁਹਾਡੇ ਕੋਲ ਵੀਡੀਓ ਪਹੁੰਚਦੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕੇ, ਹਨਾ। ਬਾਕੀ ਜਿਹੜੀਆਂ ਭੈਣਾਂ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਹੁੰਦਾ, ਉਹ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਤੇ ਜਾ ਕੇ ਤੁਸੀਂ ਬੋਲ ਕੇ ਭੇਜ ਦਿਆ ਕਰੋ। ਲਓ ਜੀ, ਹੁਣ ਆਪਾਂ ਛੋਟੇ ਪੱਲਿਆਂ ਨੂੰ ਵੱਡਿਆਂ ਪੱਲਿਆਂ ਦੇ ਉੱਪਰ ਵਿਛਾ ਲਾਂਗੇ ਤੇ ਇਸ ਤਰ੍ਹਾਂ। ਲਓ, ਆਹ ਟੱਕ ਦਾ ਲਾਜ਼ਮੀ ਧਿਆਨ ਰੱਖਣਾ ਹੈਗਾ। ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਕਿ ਵੀ ਟੱਕ ਉਰੇ ਨੂੰ ਆ ਜੇ ਨਾ, ਤਾਂ ਫਿਰ ਇਹ ਵੱਡੇ ਪੱਲਿਆਂ ਦੇ ਵਿੱਚ ਆ ਜੂਗਾ। ਬੈਕ ਤੋਂ ਹੁਣ ਆਪਾਂ ਇਹਨੂੰ ਕਿੰਨਾ ਚੱਕਾਂਗੇ? ਘੱਟ ਤੋਂ ਘੱਟ 2 ਜਾਂ 1.75, ਆਪਾਂ 2 ਚੱਕਾਂਗੇ ਇਹਨੂੰ, ਕਿਉਂਕਿ ਭਾਈ ਸਾਹਿਬ ਜ਼ਿਆਦਾ ਭਾਰੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਬੈਕ ਜਿੰਨੀ ਵੱਧ ਜੂਗੀ, ਫਿਰ ਬੈਠਣ ਵੇਲੇ ਪਜਾਮਾ ਆਪਣਾ ਲਹਿੰਦਾ ਨਹੀਂ ਗਾ, ਠੀਕ ਆ। ਇੱਥੋਂ ਆਪਾਂ 3 ਇੰਚ ਰੱਖਾਂਗੇ, ਨਾਲ ਤਾਂ ਆਪਣਾ ਪੱਟ ਪੂਰਾ ਹੋ ਜਾਊਗਾ। ਉਧਰੋਂ ਆਪਾਂ ਰੱਖਿਆ ਸੀ ਨਾ ਇਹ ਦੇਖੋ 15 ਰੱਖਿਆ ਸੀਗਾ, ਪੱਟ ਆਪਣਾ 15.5 ਯਾਨੀ ਕਿ 31 ਇੰਚ ਆ ਦੂਰ। ਇੱਥੋਂ ਤਾਈਂ ਆਪਾਂ 3 ਰੱਖ ਲਿਆ, ਕੁਛ ਸਿਲਾਈ ਚ ਆਜੂ ਕੱਪੜਾ 2 ਇੰਚ ਤੇ 1 ਇੰਚ ਜਿਹੜਾ ਆਪਣਾ ਉਹ ਪੱਟ ਪੂਰਾ ਕਰ ਦੂਗਾ। ਆਹ ਇੱਥੋਂ ਮੈਂ 2 ਰੱਖਦਾ ਹੁੰਦਾ ਸਾਰਿਆਂ ਦੀ, ਠੀਕ ਆ, ਹਰ ਇੱਕ ਦੇ 2 ਰੱਖ ਲਿਆ ਕਰੋ। ਜੇ ਕੋਈ ਛੋਟਾ ਜਵਾਕ ਆ 5-6 ਸਾਲਾਂ ਦਾ, ਉਹਨਾਂ ਦੇ 1.75, ਨਹੀਂ ਤਕਰੀਬਨ 2। ਇੱਥੋਂ ਨਿਸ਼ਾਨ ਆਪਾਂ ਥੋੜ੍ਹਾ ਥੱਲੇ ਨੂੰ ਲਾਉਣਾ ਗਾ, ਇੱਧਰਲੇ ਪਾਸੇ ਨੂੰ ਫੱਟੀ ਆ। ਬਾਕੀ ਜਿਹੜੀਆਂ ਭੈਣਾਂ ਕੋਈ ਕੱਪੜਾ ਸਿਉਂਦੀਆਂ ਹੁੰਦੀਆਂ, ਉਹ ਜਾ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਬਾਈ ਤੁਹਾਡੀ ਕਾਟ ਦੇ ਨਾਲ ਸਾਨੂੰ ਪੂਰਾ ਫਰਕ ਪਿਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਹਨਾ। ਉਹਨਾਂ ਮੈਨੂੰ ਵਧੀਆ ਲੱਗਦਾ ਵੀ ਹਾਂ, ਆਪਣੀ ਜਿਹੜੀ ਮਿਹਨਤ ਕਰਦੇ ਹਾਂ ਆਪਾਂ ਤੁਹਾਡੇ ਤੇ, ਤਾਂ ਤੁਹਾਡੇ ਕੁਝ ਪੱਲੇ ਹੀ ਪੈ ਰਿਹਾ। ਜਦੋਂ ਕੋਈ ਭੈਣ ਮੇਰੀ ਵੀਡੀਓ ਦੇਖ ਕੇ ਕੋਈ ਸੂਟ ਸਿਲਾਈ ਕਰਦੀ ਹੈ, ਉਹਦੀ ਫਿਟਿੰਗ ਸਹੀ ਆਉਂਦੀ ਹੈ ਵਧੀਆ, ਜਾਂ ਕੁੜਤਾ ਪਜਾਮਾ ਬਣਾਉਂਦੀ ਹੈ, ਤਾਂ ਉਹ ਜਾਣਕਾਰੀ ਮੈਨੂੰ ਜ਼ਰੂਰ ਦਿਆ ਕਰੇ ਵੀ ਹਾਂਜੀ ਬਈ ਫਰਕ ਪੈ ਰਿਹਾ ਸਾਨੂੰ ਅੱਗੇ ਨਾਲੋਂ ਬਹੁਤ ਜ਼ਿਆਦਾ। ਇੱਥੋਂ ਆਪਾਂ ਤਿਰਛੀ ਗਲਾਈ ਦੇਣੀ ਇਹਦੀ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ।
ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਦੀ। ਜਿਹੜੇ ਕੋਈ ਭਰਾ ਜ਼ਿਆਦਾ ਭਾਰੇ ਆ ਹਨਾ, ਉਹਨਾਂ ਦੇ ਮੈਂ ਤੁਹਾਨੂੰ ਕਈ ਵਾਰੀ ਪਹਿਲੋਂ ਵੀ ਦੱਸਿਆ, ਜਾਂ ਕੋਈ ਜਵਾਕ ਛੋਟੇ ਬਾਹਲੇ ਭਾਰਿਆਂ ਦੀ ਝੋਲੀ ਖੜ੍ਹਦੀ ਨਹੀਂ, ਇੱਥੇ ਮਿੰਨੀ ਪੈ ਜਾਂਦੀ ਹੁੰਦੀ ਆ, ਇੰਨੀ ਕੁ ਦੀਂਹਦੀ ਨਹੀਂ, ਹੇਠਾਂ ਹੀ ਰਹਿ ਜਾਂਦੀ ਹੈ। ਤਾਂ ਮਿੰਨੀ ਪਾ ਦਿਆ ਕਰੋ। ਜਿਹੜੀਆਂ ਭੈਣਾਂ ਨਹੀਂ ਮਿੰਨੀ ਪਾਉਣੀ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ, ਬਾਈ ਅਸੀਂ ਮਿੰਨੀ ਪਾਉਣੀ ਸਿੱਖਣੀ, ਸਾਨੂੰ ਮਿੰਨੀ ਨਹੀਂ ਪਾਉਣੀ ਹੈ ਨਾ। ਤਾਂ ਅਸੀਂ ਇੱਕ ਅੱਧੇ ਪਜਾਮੇ ਤੁਹਾਨੂੰ ਮਿੰਨੀ ਪਾ ਕੇ ਦਿਖਾ ਦਾਂਗੇ, ਤੁਹਾਨੂੰ ਸੌਖਾ ਹੋ ਜਾਊਗਾ। ਜਮਾਂ ਸੌਖਾ ਹੈ ਤਰੀਕਾ ਮਿੰਨੀ ਕੱਟਣ ਦਾ ਵੀ। ਮੈਂ ਪਹਿਲੋਂ ਵੀ ਇੱਕ ਵੀਡੀਓ 'ਚ ਕੱਟ ਕੇ ਦਿਖਾਈ ਸੀ ਮਿੰਨੀ, ਹੈ ਨਾ। ਦੁਬਾਰੇ ਤੁਹਾਨੂੰ ਕੱਟ ਕੇ ਆਪਾਂ ਸ਼ਾਇਦ ਅੱਜ ਮਿੰਨੀ ਵਾਲਾ ਪਜਾਮਾ ਕੱਟਾਂਗੇ। ਥੋੜ੍ਹਾ ਜਿਹਾ ਭਾਰਾ ਹੈਗਾ ਇੱਕ ਆਪਣੇ ਕੋਲ ਨਾਪ, ਨਾਪ ਊਂ ਮਧਰਾ ਗਾ, ਊਂ ਭਾਰਾ ਗਾ, ਆਪਾਂ ਉਹਦੇ ਮਿੰਨੀ ਪਾਵਾਂਗੇ ਤੁਹਾਨੂੰ ਨਾਲ ਨਾਲ। ਫਿਰ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਮੈਨੂੰ ਕਮੈਂਟ ਕਰ ਦਿਓ ਬਈ ਬਾਈ ਅਸੀਂ ਮਿੰਨੀ ਪਾਉਣੀ ਸਿੱਖਣੀ ਹੈ। ਆਹ ਚੀਜ਼ ਨਾ ਆਪਾਂ ਨੇ ਝਾੜਨੀ ਲਾਜ਼ਮੀ ਆ, ਮੈਂ ਹਰ ਕੋਈ ਦੱਸ ਦਿੰਦਾ ਇੱਥੋਂ, ਨਹੀਂ ਤਾਂ ਇੱਥੇ ਵਲ ਪੈਣਗੇ ਆਪਣੇ ਸਿਉਣ ਮਾਰਨ ਵੇਲੇ ਵੀ ਤੇ ਤਰਪਾਈ ਕਰਨ ਵੇਲੇ। ਹੁਣ ਆਪਾਂ ਇੱਥੇ ਲਿਖਾਂਗੇ ਤਰਪਾਈ, ਇੱਧਰ ਆਪਾਂ ਟੇਪ ਲਾ ਕੇ ਲਿਖਾਂਗੇ ਤੇ ਲੰਬਾਈ। ਚਲੋ ਇਹ ਆਪਾਂ ਬਾਅਦ ਚ ਲਿਖਦੇ ਹਾਂ, ਇੱਕ ਵਾਰੀ ਨਾ ਟੇਪ ਗੁੰਮ ਗਈ। ਜਿਹੜਾ ਆਪਣੇ ਕੋਲੇ ਆਹ ਕੱਪੜਾ ਬਚਿਆ, ਇੱਥੋਂ ਲਗਭਗ ਮੈਂ ਤੀਰਾ ਹੀ ਕੱਢ ਦਿੰਦਾ ਤਕਰੀਬਨ ਇਸ ਕੱਪੜੇ ਦੇ ਵਿੱਚੋਂ। ਤਾਂ ਤੀਰਾ ਹੈਗਾ ਇਸ ਭਰਾ ਦਾ 18.5, ਆਪਾਂ ਕਿੰਨਾ ਲਾਉਣਾ? 20.5 ਇੰਚ, 2 ਇੰਚ ਵੱਧ ਰੱਖ ਦੇਣਾ ਤਾਂ ਕਿ ਕਈ ਵਾਰੀ ਘੱਟ ਜਾਂਦਾ ਕੱਪੜਾ ਕਾਣ ਕੂਣ ਹੋਣ ਕਰਕੇ। 20.5 ਯਾਨੀ ਕਿ 10.25। ਵੀਡੀਓ ਵਧੀਆ ਲੱਗਦੀ ਆ, ਸਮਝ ਆਉਂਦੀ ਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ? ਲਾਜ਼ਮੀ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਕੋਲੇ ਜਾਂ ਭਰਾਵਾਂ ਕੋਲੇ ਵੀ ਜਾਣਕਾਰੀ ਜਾ ਸਕੇ। ਲਓ ਜੀ, ਬਾਕੀ ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਕੋਈ ਵਧੀਆ ਸੁਝਾਅ ਹੁੰਦਾ, ਉਹ ਲਾਜ਼ਮੀ ਦਿਆ ਕਰੋ ਤਾਂ ਕਿ ਹੋਰ ਵੀ ਵਧੀਆ ਚੀਜ਼ ਬਣ ਸਕੇ, ਹਨਾ। ਆ ਲਓ ਜੀ, 18.5 ਤੀਰਾ, 19.5 ਆਪਾਂ ਇਹਨੂੰ ਰੱਖਾਂਗੇ, 1 ਇੰਚ ਵੱਧ। ਇੱਧਰੋਂ ਕਿੰਨਾ ਰੱਖਾਂਗੇ ਆਪਾਂ? 4 ਇੰਚ। ਇੱਥੋਂ ਕਿੰਨਾ ਰੱਖਾਂਗੇ ਆਪਾਂ? 5 ਇੰਚ। ਇੱਥੋਂ ਕਿੰਨਾ ਰੱਖਾਂਗੇ ਆਪਾਂ? 3 ਇੰਚ। ਆਹ ਚੀਜ਼ਾਂ ਦਾ ਧਿਆਨ ਰੱਖਣਾ, ਸਾਰਿਆਂ ਤੇ ਨਹੀਂ ਰੱਖਣਾ ਗਾ, ਮੈਂ ਵਾਰ-ਵਾਰ ਇਹ ਦੱਸਦਾ ਹੁੰਦਾ, ਜਿਹਦੇ 15 ਕਾਲਰ ਆ ਉਹਦੇ 2.75। ਇੱਥੋਂ ਕਿੰਨਾ ਰੱਖਾਂਗੇ ਆਪਾਂ? 3.5। ਲਓ, ਤਾਂ ਕਰਕੇ ਕਹਿਣਾ ਨਾ ਵਾਰ-ਵਾਰ ਵੀ ਨਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਲਿਆ ਕਰੋ ਗਲਤ ਕੱਟਣ ਦੇ ਨਾਲ। ਜਦੋਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਹੋ ਤਾਂ ਫਿਰ ਉਹ ਚੀਜ਼ ਮੈਂ ਅਗਲੀ ਵੀਡੀਓ 'ਚ ਲੈ ਕੇ ਆਉਣਾ ਹੁੰਦਾ ਵੀ ਆਹ ਚੀਜ਼ ਦੀ ਸਾਰਿਆਂ ਨੂੰ ਦਿੱਕਤ ਆਉਂਦੀ ਹੋਊ, ਜਿਵੇਂ ਇੱਕ ਭੈਣ ਨੂੰ ਕਿਸੇ ਨੂੰ ਆ ਰਹੀ ਹੈ ਤਾਂ ਹੋਰਾਂ ਨੂੰ ਬਹੁਤ ਸਾਰਿਆਂ ਨੂੰ ਆ ਰਹੀ ਹੋਣੀ। ਆਹ ਆਪਾਂ ਇੱਥੇ ਟੱਕ ਲਾਇਆ ਵਿਚਾਲੇ, ਇੱਧਰੋਂ ਸਾਈਡ ਤੋਂ ਹਲਕਾ ਜਿਹਾ ਚੱਕਣਾ ਹੁੰਦਾ ਬਸ, ਆਹ ਇੰਨਾ। ਇਹਨੂੰ ਸਾਈਡ 'ਤੇ ਰੱਖਾਂਗੇ, ਨੰਬਰ ਆਪਾਂ ਬਾਅਦ 'ਚ ਪਾ ਦਾਂਗੇ। ਹੁਣ ਆਪਾਂ ਇਹਦੀ ਅੱਧੀ ਬਾਂਹ ਕੱਟਾਂਗੇ।
ਅੱਧੀ ਬਾਂਹ ਇਹਨਾਂ ਦੀ ਹੈਗੀ 10.5, ਆਪਾਂ 12.5 ਜਾਂ 13 ਆਪਾਂ ਨੂੰ ਪੀਸ ਚਾਹੀਦਾ ਹੋਊਗਾ। 2-2.5 ਇੰਚ ਵੱਧ ਚਾਹੀਦਾ ਹੁੰਦਾ ਆਪਾਂ ਨੂੰ ਕੱਪੜਾ। 10.5, 12.5 ਤੇ 13। ਆ ਲਓ, ਇੱਥੋਂ ਪੀਸ ਨਿਕਲਿਆ ਹੋਊਗਾ। ਮੋਢਾ ਹੈਗਾ ਇਸ ਰੋਡ ਮਿਲਦਾ ਹੁੰਦਾ ਮੈਂ ਟੇਢੇ ਲੁੱਟ 22 ਆ, ਤਾਂ ਆਪਾਂ ਹਲਕਾ ਜਿਹਾ ਵਧਾ ਲਾਂਗੇ, ਇਹ 11.25 ਆ ਲਓ, ਠੀਕ ਆ। ਜਿੰਨਾ ਕੁ ਸਿਉਂ ਚ ਆਊਗਾ ਕੱਪੜਾ ਉਨਾ। ਪਹਿਲਾਂ ਆਪਾਂ ਇਹਦਾ ਪੀਸ ਲਾ ਲਾਂਗੇ। ਜੇ ਤੁਸੀਂ ਮੁਕਤਸਰੀ ਬਾਂਹ ਕੱਟਣੀ ਆ, ਜਿਹਦੀ ਤਿੱਖੀ ਜਿਹੀ ਹੁੰਦੀ ਹੈ ਇੱਥੇ, ਜਿਵੇਂ ਆਹ ਮੇਰੇ ਪਾਈ ਹੋਈ ਆ, ਦੇਖੋ ਦਿਸ ਰਹੀ ਹੈ ਨਾ ਸਿਉਂ, ਉਹਦਾ ਆਪਾਂ ਨੂੰ 4 4.5 ਇੰਚ ਕੱਪੜਾ ਵੱਧ ਚਾਹੀਦਾ ਹੁੰਦਾ। ਇਹ ਕੱਪੜਾ ਥੋੜਾ ਨਹੀਂ, ਮੈਂ ਇਹਦੀ ਵੀ ਕੱਟ ਕੇ ਦਿਖਾ ਦੂੰ ਮੁਕਤਸਰੀ ਬਾਂਹ, ਜਿਹੜੀਆਂ ਭੈਣਾਂ ਨੇ ਕੋਈ ਸਿੱਖਣੀ ਹੁੰਦੀ ਆ। ਵੈਸੇ ਤਾਂ ਹੁਣ ਸਰਦੀ ਆ ਗਈ, ਨਹੀਂ ਲੋੜ ਪੈਣੀ, ਪਰ ਫਿਰ ਵੀ ਆਉਣੀ ਤਾਂ ਚਾਹੀਦੀ ਹੈ ਨਾ। ਆ ਲਓ 10.5, ਜਦੋਂ 12.5 ਆਪਾਂ ਰੱਖ ਲਿਆ 13 ਇੰਚ, ਇੱਥੋਂ 2.5 ਇੰਚ ਵੱਧ, ਕਿਉਂਕਿ ਮਾੜਾ ਮੋਟਾ ਨਾ ਕੱਪੜਾ ਵੱਧ ਘੱਟ ਮੋੜਿਆ ਜਾਂਦਾ, ਫਿਰ ਬਾਂਹ ਉੱਚੀ ਹੋ ਜਾਂਦੀ ਹੈ। ਇੱਥੋਂ ਕਿੰਨਾ ਰੱਖਾਂਗੇ ਆਪਾਂ? ਢਾਲ ਜਿਹੜੀ ਮੋਢੇ 4 ਇੰਚ, ਇਧਰ 2 ਇੰਚ ਛੱਡ ਕੇ ਨਾ ਇੱਥੋਂ ਢਾਲ ਦਿਆ ਕਰੋ। ਇੱਧਰੋਂ ਜਦੋਂ ਆਪਾਂ ਨੇ ਐਂ ਮੋੜ ਕੇ ਇਹਨੂੰ ਕੱਟਣਾ ਗਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਮੋੜ ਕੇ ਕੱਟਣਾ। ਇੱਕ ਤਾਂ ਇੱਕ ਮੂਹਰੀ ਵੇਖ ਲਈ, ਜਿਵੇਂ ਇਹਨਾਂ ਦੀ 7.5 ਆ ਨਾ, ਇੱਥੋਂ 7.5 ਤਾਂ ਮੂਹਰੀ ਇਹਨਾਂ ਦੀ, 2 ਇੰਚ ਆਪਾਂ ਵੱਧ ਰੱਖਾਂਗੇ। ਆਹ ਲਓ, ਕਦੇ ਵੀ ਅੰਦਾਜ਼ੇ ਨਾਲ ਨਹੀਂ ਕੱਟਣਾ ਇੱਥੋਂ, ਕਈ ਵਾਰੀ ਬਾਂਹ ਭੀੜੀ ਹੋ ਜਾਂਦੀ ਹੈ, ਬੰਦਾ ਭਾਰਾ ਹੁੰਦਾ। ਕੱਪੜਾ ਵਿੱਚ ਰੱਖ ਲਿਆ ਕਰੋ। ਦੋ ਲੜਾਂ ਦੇ ਚੱਕ ਕੇ ਚੰਗੀ ਤਰ੍ਹਾਂ ਇੱਥੋਂ ਆਪਾਂ ਸ਼ੇਪ ਦੇ ਦੇਣੀ ਹੈ। ਮੂਹਰੇ ਟੱਕ ਲਾਵਾਂਗੇ ਇੱਥੇ, ਉਧਰ ਇੱਥੇ ਟੱਕ ਲਾਵਾਂਗੇ, ਕੁੰਡਾ ਕੱਟਦੇ ਹਾਂ ਹੁਣ ਬਾਂਹ ਦੇ ਮੂਹਰੋਂ। ਇੱਥੇ ਮੂਹਰੀ ਲਿਖ ਦੇਣੀ ਹੈ ਤਾਂ ਕਿ ਵਾਰ-ਵਾਰ ਆਪਾਂ ਨੂੰ ਕਾਪੀ ਨਾ ਚੱਕਣੀ ਪਵੇ। 15 ਮੂਹਰੀ ਹੈ ਨਾ, ਤਾਂ 15 ਲਿਖ ਦਿਓ। ਇੱਥੇ ਟੱਕ ਲਾ ਲਿਆ ਕਰੋ ਜਿੰਨਾ ਆਪਣਾ ਵਿੱਚ ਮੋੜ। ਲਓ ਜੀ, ਸਾਰਾ ਸੂਟ ਆਪਣਾ ਕੱਟਿਆ ਗਿਆ। ਫਿਰ ਵੀ ਜੇ ਕਿਸੇ ਭੈਣ ਨੂੰ ਨਾ ਸਮਝ ਕਿਸੇ ਚੀਜ਼ ਦੀ ਲੱਗੀ ਹੋਵੇ ਤਾਂ ਮੈਂ ਵਾਰ-ਵਾਰ ਕਹਿੰਦਾ ਸੰਗਣ ਦੀ ਲੋੜ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਭਾਵੇਂ ਤੁਸੀਂ ਮੇਰਾ ਨੀਚੇ ਵਾਲਾ ਨੰਬਰ, WhatsApp number save ਕਰਕੇ ਉਹ 'ਤੇ ਬੋਲ ਕੇ ਭੇਜ ਦਿਆ ਕਰੋ, ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ। ਬਾਕੀ ਜਿਹੜੀਆਂ ਬੀਬੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ ਹੁੰਦਾ, ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ ਸਿਖਾਉਣ ਦਾ, ਹਨਾ। ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਹੁੰਦਾ ਵੀ ਗਰੁੱਪ ਦੇ ਵਿੱਚ ਨੰਬਰ ਐਡ ਕਰਵਾ ਲਿਆ ਕਰੋ। ਉਹਦੇ ਉੱਤੇ ਸਿਲਾਈ ਦੀ ਵੀਡੀਓ ਵੀ ਆਉਂਦੀ ਰਹਿੰਦੀ ਹੈ, ਕਟਾਈ ਦੀ ਵੀਡੀਓ ਵੀ ਆਉਂਦੀ ਰਹਿੰਦੀ ਹੈ ਨਾ।
ਤੇ ਬਾਕੀ ਲੇਡੀ ਸੂਟਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਥੋੜ੍ਹੇ ਦਿਨ ਹੋ ਸਕਦਾ ਗੈਪ ਪੈ ਜੇ, ਕਿਉਂਕਿ ਦੀਵਾਲੀ ਦਾ ਕੰਮ ਜ਼ਿਆਦਾ ਆ ਹੁਣ। ਠੀਕ ਹੈ ਜੀ। ਬਾਕੀ ਜਿਹੜੀਆਂ ਭੈਣਾਂ ਨੇ ਕੋਈ ਆਪਣੇ ਤੋਂ ਸੂਟ ਸਿਲਾਈ ਕਰਾਉਣੇ ਆ ਜੈਂਟਸ ਭਰਾਵਾਂ ਵਾਸਤੇ, ਉਹ ਹੁਣ ਛੇਤੀ ਆਰਡਰ ਦੇ ਦਿਓ, ਕਿਉਂਕਿ ਜਿਵੇਂ ਜਿਵੇਂ ਨੇੜੇ ਆਈ ਜਾਊਗੀ ਦੀਵਾਲੀ, ਭੀੜ ਵਧੀ ਜਾਊਗੀ। ਜਿਹੜੀਆਂ ਭੈਣਾਂ ਘਰੋਂ ਕੱਪੜਾ ਭੇਜਣਾ, ਘਰੋਂ ਵੀ ਕੱਪੜਾ ਭੇਜ ਸਕਦੇ ਹੋ। ਜਿਹੜੀਆਂ ਭੈਣਾਂ ਇੱਥੋਂ ਕੱਪੜਾ ਲਵਾਉਣਾ, ਫੋਨ ਤੇ ਆਰਡਰ ਦੇ ਕੇ ਤੁਸੀਂ ਕਰਵਾ ਸਕਦੇ ਹੋ। ਤੇ ਬਾਕੀ ਜਿਹੜੀ ਪੇਮੈਂਟ ਆ ਉਹ ਦੀਵਾਲੀ ਵੇਲੇ ਦੇ ਸਕਦੇ ਹੋ। ਬਾਕੀ ਮਿਲਦੇ ਹਾਂ ਜੀ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।